ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਅਲਸੀ ਦੀਆਂ ਪਿੰਨੀਆਂ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਮੈਂ ਅੱਧਾ ਕਿਲੋ ਲਈ ਆ ਅਲਸੀ ਤੇ 300 ਗ੍ਰਾਮ ਲਈਆਂ ਨੇ ਮੈਂ ਖਜੂਰਾਂ, ਥੋੜੇ ਜਿਹੇ ਲਏ ਨੇ ਡਰਾਈ ਫਰੂਟ। ਇਹ ਆਪਾਂ ਬਣਾਵਾਂਗੇ ਅੱਜ ਖਜੂਰਾਂ ਪਾ ਕੇ। ਅਲਸੀ ਦੀਆਂ ਪਿੰਨੀਆਂ ਗੁੜ ਪਾ ਕੇ ਵੀ ਬਣਦੀਆਂ ਨੇ, ਚਾਹੇ ਸ਼ਹਿਦ ਪਾ ਕੇ ਬਣਾ ਲਓ। ਗੁੜ ਪਾ ਕੇ ਉਹਦੇ ਵਿੱਚ ਘਿਓ ਦੀ ਵਰਤੋਂ ਵੀ ਘੱਟ ਹੁੰਦੀ ਆ। ਜਿਨ੍ਹਾਂ ਦਾ ਕੈਸਟਰੋਲ ਵਗੈਰਾ ਵੱਧਦਾ ਗਾ, ਉਹਨਾਂ ਨੂੰ ਘਿਓ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਉਹਦੇ ਵਿੱਚ ਆਪਾਂ ਘਿਓ ਨਹੀਂ ਪਾਉਂਦੇ, ਉਹ ਗੁੜ ਦੀ ਚਾਸ 'ਚ ਬਣ ਜਾਂਦੀਆਂ ਨੇ। ਅੱਜ ਆਪਾਂ ਬਣਾਵਾਂਗੇ ਖਜੂਰਾਂ ਵਾਲੀਆਂ। ਇਹਦੇ ਵਿੱਚ ਗੁੜ ਵਗੈਰਾ ਹੋਰ ਕੁਝ ਨਹੀਂ ਐਡ ਕਰਾਂਗੇ। ਡਰਾਈ ਫਰੂਟ ਨੇ ਜਾਂ ਖਜੂਰਾਂ ਨੇ ਤੇ ਅਲਸੀ ਆ। ਦੱਸਦੇ ਆ ਤੁਹਾਨੂੰ ਕੀ ਕੀ ਕਰਨਾ ਇਹਦਾ। ਹਾਂਜੀ, ਗੈਸ ਉੱਪਰ ਰੱਖ ਲਿਆ ਆਪਾਂ ਕੜਾਹੀ ਨੂੰ ਤੇ ਇਹਦੇ ਵਿੱਚ ਹੁਣ ਕੁਝ ਨਹੀਂ ਪਾਉਣਾ। ਇਹਦੇ ਵਿੱਚ ਪਾਉਣੀ ਆ ਅਲਸੀ। ਅਲਸੀ ਨੂੰ ਚੰਗੀ ਤਰ੍ਹਾਂ ਭੁੰਨਣਾ, ਦਿਖਾਉਣੀ ਆ ਮੈਂ ਤੁਹਾਨੂੰ। ਹਾਂਜੀ, ਅਲਸੀ ਆਪਣੀ ਜਿਹੜੀ ਚੰਗੀ ਤਰ੍ਹਾਂ ਭੁੱਜ ਰਹੀ ਆ। ਇਹਦੇ ਭੁੱਜਣ ਦੀ ਨਿਸ਼ਾਨੀ ਇਹ ਆ, ਇੱਕ ਤਾਂ ਇਹਦਾ ਕਲਰ ਚੇਂਜ ਹੋ ਜਾਂਦਾ, ਇੱਕ ਕਿੜ ਕਿੜ ਦੀ ਤਿੜ ਤਿੜ ਦੀ ਦੇਖੋ ਆਵਾਜ਼ ਆਉਂਦੀ ਆ। ਗੈਸ ਕਰਦੇ ਹੁਣ ਆਪਾਂ ਬੰਦ, ਇਹਨੂੰ ਠੰਡਾ ਕਰਕੇ ਇਹਨੂੰ ਕਰਦੇ ਹਾਂ ਆਪਾਂ ਗ੍ਰਾਈਂਡ। ਹਾਂਜੀ, ਕੜਾਹੀ ਦੇ ਵਿੱਚ ਆਪਾਂ ਪਾ ਲਿਆ ਦੇਸੀ ਘਿਓ। ਹੁਣ ਇਹਦੇ ਵਿੱਚ ਪਾਉਣੇ ਆ ਜਿਹੜੀਆਂ ਮੈਂ ਕੱਟ ਕੇ ਰੱਖੀਆਂ ਸੀ ਖਜੂਰਾਂ। ਹਾਂਜੀ, ਖਜੂਰਾਂ ਆਪਾਂ ਉਨੀ ਦੇਰ ਭੁੰਨਣੀਆਂ ਨੇ ਵਿੱਚ ਇਹਦੇ, ਜਦੋਂ ਤੱਕ ਇਹ ਚਾਸ ਦੀ ਤਰ੍ਹਾਂ ਨਾ ਬਣ ਜਾਣ, ਘਿਓ ਛੱਡ ਜਾਣ। ਆਹ ਦੇਖੋ, ਖਜੂਰਾਂ ਆਪਣੀਆਂ ਪੱਕ ਚੁੱਕੀਆਂ ਨੇ, ਘਿਓ ਛੱਡ ਚੁੱਕੀਆਂ ਨੇ। ਹੁਣ ਇਹਦੇ ਵਿੱਚ ਪਾਉਨੇ ਆ ਆਪਾਂ ਅਲਸੀ, ਜੋ ਮੈਂ ਠੰਡੀ ਕਰਕੇ ਗ੍ਰਾਈਂਡ ਕਰ ਲਈ। ਹੁਣ ਇਹਦੇ ਵਿੱਚ ਮਿਕਸ ਕਰਦੇ ਆ, ਵਿੱਚ ਹੀ ਪਾਉਣੇ ਇਹਦੇ ਹੁਣ ਆਪਾਂ ਡਰਾਈ ਫਰੂਟ। ਹਾਂਜੀ, ਡਰਾਈ ਫਰੂਟ ਆਪਾਂ ਸਾਰੇ ਦਿੱਤੇ ਪਾ। ਗੈਸ ਸਿਮ ਤੇ ਰੱਖਣਾ। ਹੁਣ ਇਹਦੇ ਵਿੱਚ ਐਡ ਕਰਦੇ ਆ ਆਪਾਂ ਅਲਸੀ ਤੇ ਗੈਸ ਕਰਦੇ ਆ ਹੁਣ ਆਪਾਂ ਬੰਦ। ਹਾਂਜੀ, ਅਲਸੀ ਇਹਦੇ ਵਿੱਚ ਦਿੱਤੀ ਪਾ। ਅਜੇ ਇਹ ਗਰਮ ਆ ਥੋੜਾ ਜਿਹਾ, ਕਾਫੀ ਗਰਮ ਆ। ਜਦੋਂ ਥੋੜਾ ਗਰਮ ਰਹਿ ਗਿਆ, ਉਦੋਂ ਮੈਂ ਬਣਾਉਣੀ ਇਹਦੀਆਂ ਪਿੰਨੀਆਂ, ਲੱਡੂ ਵੱਟ ਕੇ ਤੁਹਾਨੂੰ ਦਿਖਾਉਣੀ ਆ। ਹਾਂਜੀ, ਅਲਸੀ ਦੀਆਂ ਪਿੰਨੀਆਂ ਬਣ ਕੇ ਹੋ ਗਈਆਂ ਤਿਆਰ। ਕੋਸਾ ਕੋਸਾ ਸੀ ਜਦੋਂ ਆਪਾਂ ਵੱਟ ਲਈਆਂ, ਗਰਮ ਨਾਲ ਤਾਂ ਹੱਥ ਸੜਦੇ ਨੇ। ਅਲਸੀ ਸਰਦੀਆਂ ਦੇ ਵਿੱਚ ਜ਼ਰੂਰ ਖਾਣੀ ਚਾਹੀਦੀ ਆ, ਬੱਚੇ ਤੋਂ ਲੈ ਕੇ ਬੁੱਢੇ ਤੱਕ ਸਾਰਿਆਂ ਨੂੰ ਹੀ ਖਾਣੀ ਚਾਹੀਦੀ ਆ। ਅਲਸੀ ਖਾਣ ਨਾਲ ਸਾਡੀ ਸਰੀਰਕ ਕਮਜ਼ੋਰੀ ਵੀ ਦੂਰ ਹੁੰਦੀ ਆ, ਵਾਲਾਂ ਤੇ ਚਮਕ ਆਉਂਦੀ ਆ, ਚਿਹਰੇ ਤੇ ਚਮਕ ਆਉਂਦੀ ਆ। ਸਾਰਿਆਂ ਨੂੰ ਹੀ ਖਾਣੀ ਚਾਹੀਦੀ ਆ, ਸਰਦੀ ਨਹੀਂ ਲੱਗਦੀ ਖਾਣ ਨਾਲ। ਤੇ ਜਿਹੜਾ ਖੂਨ ਗਾੜਾ ਹੋ ਜਾਂਦਾ, ਕਹਿੰਦੇ ਨੇ ਵੀ ਖੂਨ ਗਾੜਾ ਹੋ ਗਿਆ ਕੈਸਟਰੋਲ ਵਧਣ ਕਾਰਨ, ਉਹ ਵੀ ਸੈੱਟ ਹੋ ਜਾਂਦਾ। ਇਸ ਲਈ ਸਾਰਿਆਂ ਨੂੰ ਅਲਸੀ ਦੀ ਵਰਤੋਂ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਕਰਨੀ ਚਾਹੀਦੀ ਆ।
ਇਹ ਮੈਂ ਤੁਹਾਨੂੰ ਇਸ ਤਰੀਕੇ ਨਾਲ ਬਣਾ ਕੇ ਦਿਖਾਈਆਂ ਨੇ, ਅਗਲੀ ਵੀਡੀਓ 'ਚ ਹੋਰ ਤਰੀਕੇ ਨਾਲ ਬਣਾ ਕੇ ਦਿਖਾਉਂਗੀ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।